ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਮੈਨੂੰ ਭੇਜਿਆ ਗਿਆ ਭਾਰਤ ਸਰਕਾਰ ਵੱਲੋਂ। ਉਹ ਕਹਿੰਦੇ ਵੀ ਪਿੰਡਾਂ ਦੇ ਵਿੱਚ ਜਾ ਜਾ ਕੇ ਮੈਂ ਜਿਹੜੇ ਘਰਾਂ ਦੇ ਹੁੰਦੇ ਮੈਂਬਰ ਨੋਟ ਕਰਨੇ ਆ ਵੀ ਕਿੰਨੇ ਆ।
ਅੱਛਾ ਬਾਈ, ਜਨਗਣਨਾ ਕਰਨ ਆਏ ਹੋ?
ਹਾਂ, ਜਨਗਣਨਾ ਕਰਨ ਆਇਆ ਮੈਂ ਤੇ ਮੈਂ ਮੈਂਬਰ ਨੋਟ ਕਰਨੇ ਆ ਘਰਾਂ ਘਰਾਂ 'ਚ ਜਾ ਕੇ।
ਅੱਛਾ ਬਾਈ, ਇਹ ਕਾਹਤੋਂ ਨੋਟ ਕਰਦੇ ਆ ਬਾਈ?
ਬਾਈ, ਫਿਰ ਜਿਹੜੀਆਂ ਸਰਕਾਰ ਹੁੰਦੀ ਆ, ਉਹ ਮੈਂਬਰ ਦੇਖ ਕੇ ਸਹੂਲਤਾਂ ਵੀ ਉਨੀਆਂ ਵਧੀਆ ਵਧੀਆ ਦਿੰਦੀਆਂ ਵਾ।
ਅੱਛਾ, ਜੇ ਮੈਂਬਰ ਵੱਧ ਹੋਣਗੇ ਬਾਈ, ਵੱਧ ਸਹੂਲਤਾਂ ਮਿਲਣਗੀਆਂ?
ਹਾਂ, ਉਨੀਆਂ ਵੱਧ ਸਹੂਲਤਾਂ ਮਿਲਣਗੀਆਂ ਬਾਈ।
ਅੱਛਾ ਬਾਈ।
ਹਾਂ।
ਠੀਕ ਹੈ ਬਾਈ।
ਬਾਈ, ਤੇਰਾ ਵਿਆਹ ਹੋਇਆ?
ਨਹੀਂ।
ਨਹੀਂ। ਬਾਈ, ਤੇਰੇ ਜਵਾਕ ਕਿੰਨੇ ਆ?
ਹੈ ਬੇਸ਼ਰਮ, ਮੇਰਾ ਵਿਆਹ ਹੀ ਨਹੀਂ ਹੋਇਆ, ਮੇਰੇ ਜਵਾਕ ਕਿੱਥੋਂ ਹੋਣਗੇ?
ਹਾਂਜੀ।
ਹੋਰ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਕੌਣ?
ਮੈਂ ਬਾਈ ਜੀ ਭਾਰਤ ਸਰਕਾਰ ਵੱਲੋਂ ਆਇਆ ਜਨਗਣਨਾ ਕਰਨ।
ਹਾਂਜੀ ਹਾਂਜੀ।
ਬਾਈ, ਆਪਣੇ ਜਵਾਕ ਹੈਗੇ ਆ?
ਹਾਂਜੀ।
ਕਿੰਨੇ ਆ ਜੀ?
ਚਾਰ।
ਚਾਰ?
ਹਾਂਜੀ।
ਤੇ ਬਾਈ ਜੀ, ਆਪਣਾ ਵਿਆਹ ਹੋਇਆ?
ਜੇ ਵਿਆਹ ਹੋਇਆ ਸਾਲਿਆ ਤਾਂ ਹੀ ਜਵਾਕ ਹੋਏ ਆ, ਹੋਰ ਆ ਮੈਂ ਤਾਂ ਸਾਂਗੂ ਮਾਂਗੂ ਗੂਗਲ ਤੋਂ ਡਾਊਨਲੋਡ ਕੀਤੇ ਆ।